ਨਹੀਂ, ਰਾਣੇ ਕੋਲੋਂ ਗੱਫਾ ਲੈਣਾ ਕਿ ਮੇਰੇ ਕੋਲੋਂ?
ਤੇਥੋਂ ਲੈਣਾ ਅੱਜ।
ਰਾਣੇ ਕੋਲੋਂ?
ਮਾਲਕ।
ਰਾਣੇ ਕੋਲੋਂ ਨਹੀਂ ਲੈਣਾ ਈ?
ਹਾਂ।
ਰਾਣੇ ਕੋਲੋਂ?
ਹਾਂ, ਰਾਣਾ ਸਿੰਘ, ਕੀ ਗੱਲ ਏ?
ਪੱਤਾ ਹਟ ਰਾਣਾ।
ਬੜਾ ਸਮੋਸਿਆਂ ਜਿਹਾ ਏਂ ਤੂੰ।
ਅੱਜ ਆਪਣੇ ਕੋਲ ਬੰਦਾ, ਬਹੁਤ ਬੰਦੇ ਨੂੰ ਖੁਸ਼ੀ ਆ, ਫਸਲ ਆਪਣੀ ਵੀ ਨਹੀਂ ਖੁਸ਼ੀ ਇਹਨੂੰ ਹੋ ਰਹੀ ਆ, ਕਿਉਂਕਿ ਜੇ ਆਪਾਂ ਵੱਢਦੇ ਆ, ਆਪਾਂ ਕੋਈ ਗੱਫਾ ਦਾਣਾ ਮਿਲੂਗਾ ਤਾਂ ਇਹਨੂੰ ਖੁਸ਼ੀ ਹੈ, ਮੈਨੂੰ ਵੀ ਕੁਛ ਨਾ ਕੁਛ ਮਿਲੂਗਾ। ਐਵੇਂ ਗੱਲ ਨਾ?
ਹਾਂ ਜੀ ਮਾਲਕ।
ਹਾਂ, ਤੇ ਇਹ ਬੀਜ ਆਪਣਾ ਇਹ ਬੀਜ ਆਪਣਾ MP ਦਾ ਹੈ, ਇਹ ਬੀਜ ਮਾੜਾ ਨਿਕਲਿਆ ਬਹੁਤ।
ਤੇ ਤੂੰ ਸਾਨੂੰ ਦੇਣਾ ਏ। ਅੱਛਾ।
ਹਾਂ, ਆਹ ਦੇਖ ਇਹਨੂੰ ਤੇਲਾ, ਆਹ ਦੇਖ।
ਪਰ ਇਹ ਵੀ ਸਾਰੀਆਂ ਕਣਕਾਂ ਨਾਲ, ਪਰ ਇਹ ਵੀ ਜਦੋਂ ਨਿਕਲੂਗੀ, ਢੇਰ ਲੱਗੂਗਾ ਨਾ, ਵਧੀਆ ਲੱਗੂਗੀ।
ਅੱਛਾ।
ਹਾਂ, ਇਹ ਤੈਨੂੰ ਮੈਂ ਦੱਸ ਦਿੱਤਾ ਏ।
ਢੇਰ ਦਾਣਾ ਲੱਗੇਗਾ ਨਾ, ਪਟਾਸ ਦਾ ਤੇ ਨਹੀਂ ਲੱਗਦਾ ਕਿਤੇ?
ਨਹੀਂ ਨਹੀਂ, ਪਟਾਸ ਦਾਣਿਆਂ ਦਾ ਲੱਗੂਗਾ।
ਅੱਛਾ, ਚਲੋ ਫਿਰ ਠੀਕ ਹੈ। ਔਰ ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਤੇ ਆਪਣਾ ਜੀ ਅੱਜ ਦਾ ਕਿ ਆਪਾਂ ਤੁਹਾਨੂੰ ਪਹਿਲੀ ਵੀਡੀਓ 'ਚ ਦਿਖਾਇਆ ਸੀ ਕਿ ਇਹ ਦੂਸਰਾ ਆਪਣਾ ਸਟਾਪ ਵਰਕਰ ਹੈ, ਤਕਰੀਬਨ ਟੁੱਟ ਗਿਆ ਸੀ ਉੱਥੇ, ਉਹਦੇ ਕਾਰਨ ਮਸ਼ੀਨ ਚੱਲੀ ਨਹੀਂ MP ਦੇ ਵਿੱਚ, 4-5 ਦਿਨ ਖੜ੍ਹੀ ਰਹੀ ਆ। ਜੇਕਰ ਉੱਥੇ ਕਾਰੀਗਰ ਚੰਗਾ ਹੁੰਦਾ, ਕੋਈ ਵਧੀਆ ਹੁੰਦਾ ਕਾਰੀਗਰ, ਤੇ ਆਪਣਾ ਇਹ ਮਸਲਾ ਹੱਲ ਹੋ ਸਕਦਾ ਸੀ। ਜੇਕਰ ਅਸੀਂ ਹੁੰਦੇ ਉੱਥੇ ਤਾਂ ਵੀ ਮਸ਼ੀਨ ਆਪਾਂ ਇਹ ਚਲਾ ਦੇਣੀ ਸੀ, ਤਾਂ ਵੀ ਆਪਾਂ ਇਹ ਚਲਾ ਦੇਣੀ ਸੀ ਦਸ਼ਮੇਸ਼ ਕੰਬਾਈਨ, ਕਿਉਂਕਿ ਆਪਾਂ ਇੱਥੇ ਹੈਗੇ ਨਹੀਂ ਸੀ ਤੇ ਅਸੀਂ ਆ ਗਏ ਕੋਟੇ, ਇਹਦੇ ਕਰਕੇ ਮਸ਼ੀਨ ਬੰਦ ਹੋਈ ਰਹੀ, ਕਿਉਂਕਿ ਇਹਦੇ ਫਾਲਟ ਬਹੁਤ ਨਿਕਲਿਆ। ਹੁਣ ਤੁਹਾਨੂੰ ਆਪਾਂ ਇਹ ਦਿਖਾਉਂਦੇ ਹਾਂ ਕਿ ਦੇਖੋ, ਆਹ ਸਟਾਪ ਵਰਕਰ ਜਿਹੜਾ 3 ਨੰਬਰ ਇੱਧਰ ਕਰਿਆ ਪਿਆ, ਇਹ ਆਪਾਂ ਉੱਥੋਂ ਟੁੱਟਿਆ ਸੀ ਸਾਹਮਣੇ ਤੋਂ, ਇਹ ਮਾੜਾ ਜਿਹਾ ਉਹ ਸਾਹਮਣੇ ਤੋਂ ਆਪਾਂ ਵੈਲਡਿੰਗ ਕਰਕੇ ਫਿੱਟ ਕਰਤਾ ਪੰਮੇ ਨੇ ਅੱਗੋਂ। ਉਹ ਦੇਖੋ ਪੂਰਾ ਮੈਂ ਹੋ ਗਿਆ ਸੈੱਟ। ਤੇ ਆ ਪੰਜ ਪਾਏ ਪਿਆ, ਯਾਨੀ ਕਿ ਆਪਾਂ ਨੂੰ ਇਹ ਤੁਹਾਨੂੰ ਦੱਸ ਦਿਆਂ, ਤੁਸੀਂ ਇਹ ਨਾ ਕਿਹਾ ਜੇ ਕਿਤੇ ਬੰਦੇ ਨੇ ਪੈਸੇ ਲਾਉਣ ਦੇ ਬਦਲੇ ਸਟਾਪ ਵਰਕਰ ਪੁਰਾਣਾ ਹੀ ਪਾ ਦਿਆ, ਵੀ ਪੈਸਾ ਨੂੰ ਡਰਦਾ ਸੀ ਬੰਦਾ। ਅਸੀਂ ਜੀ ਇਹਦਾ ਵੀ ਕੋਈ ਕਾਰਨ ਹੈ। ਇਹਦਾ ਕਾਰਨ ਇਹ ਆ ਕਿ ਆਪਾਂ ਇੱਕ ਤਾਂ ਅਗਾਂਹ ਹੁਣ ਪੰਜ ਵਾਲੀ ਕਰਨੀ, ਪਰ ਮੈਂ ਮੋਬਾਈਲ ਬੰਦ ਕਿ ਆਪਾਂ ਸਟਾਪ ਵਰਕਰ ਇਸ ਕਰਕੇ ਨਹੀਂ ਪਾਏ ਕਿ ਆਪਾਂ ਅਗਾਂਹ ਨੂੰ ਕਰੈਂਕਾਂ ਵੀ ਨਵੀਆਂ ਪਾਉਣੀਆਂ, ਯਾਨੀ ਕਰੈਂਕਾਂ ਨਵੀਆਂ ਹੀ ਨੇ ਤਕਰੀਬਨ, ਕਰੈਂਕਾਂ ਵਿੱਚ ਕੋਈ ਫਾਲਟ ਨਹੀਂ ਆ। ਕਰੈਂਕਾਂ ਚੈੱਕ ਕਰੋ, ਕਰੈਂਕਾਂ ਸਾਹਮਣੇ ਨਵੀਆਂ ਹੀ ਆ। ਤੇ ਆਪਾਂ ਇਹ ਕਰਨਾ ਹੈ ਕਿ ਅਗਾਂਹ ਨੂੰ ਕਰੈਂਕਾਂ ਵੀ ਨਵੀਆਂ ਪਾਵਾਂਗੇ, ਸਟਾਪ ਵਰਕਰ ਵੀ ਪੰਜ ਕਰਾਂਗੇ, ਕਿਉਂਕਿ ਛੇਆਂ ਵਾਲਾ ਕਿਤੋਂ ਮਿਲਦਾ ਨਹੀਂ। ਇਹਦੇ ਨਾ ਮਿਲਣ ਕਰ ਅਸੀਂ ਕਿਹਾ ਕਿ ਜੇਕਰ ਆਪਾਂ ਹੁਣ ਪਾਉਂਦੇ ਆ ਨਾ ਸਟਾਪ ਵਰਕਰ ਤੇ ਫਿਰ ਆਪਾਂ ਨੂੰ ਅਗਾਂਹ ਫਿਰ ਬਲਣਾ। ਇਹ ਸਟਾਪ ਵਰਕਰ ਜੀ ਕਣਕ ਦੇ ਵਿੱਚ ਕਾਮਯਾਬ ਨਹੀਂ ਹੈਗੇ ਛੇ ਵਾਲੇ, ਝੋਨੇ ਕਾਮਯਾਬ ਆ, ਕਣਕ ਵਿੱਚ ਬਿਲਕੁਲ ਕਾਮਯਾਬ, ਫੇਲ ਹੀ ਨੇ ਇਹ। ਤੇ ਇਹਦਾ ਕਾਰਨ ਕੀ ਆ, ਕਿਉਂ ਫੇਲ ਆ ਇਹ? ਇਹ ਤਕਰੀਬਨ ਕਈਆਂ ਬੰਦਿਆਂ ਨੂੰ ਪਤਾ ਹੋਊਗਾ, ਕਈਆਂ ਨੂੰ ਨਹੀਂ ਵੀ ਹੈਗਾ। ਇਹ ਫੇਲ ਆ ਕਿ ਇਹ ਛੋਟੇ ਹੁੰਦੇ ਆ, ਛੋਟੇ ਹੋਣ ਕਰਕੇ ਇਹਦੇ ਵਿੱਚ ਜਿਹੜੇ ਆ ਕਣਕ ਦੇ ਇਹ ਲੰਮੇ ਲੰਮੇ ਹੁੰਦੇ ਆ, ਸੀਖੂ ਜਾਂਦੀਆਂ ਨੇ, ਇਹ ਵਿੱਚ ਫਸ ਜਾਂਦੀਆਂ। ਫਸਣ ਕਰਕੇ ਬੰਦ ਹੋ ਜਾਂਦੇ, ਬੰਦ ਹੋਣ ਕਾਰਨ ਕਿ ਪਿੱਛੇ ਦਾਣੇ ਆਉਂਦੇ ਆ ਮਸ਼ੀਨਾਂ ਦੇ। ਇਹੀ ਕਾਰਨ ਆ। ਹੁਣ ਆਪਣੇ ਬਾਕੀ ਦੋ ਪੰਜ ਵਾਲੀਆਂ ਤੇ ਆ ਜਿਹੜੀ ਇਹ ਛੇ ਵਾਲੀ ਆ, ਇਹਦੀ ਆਪਾਂ ਅਗਾਂਹ ਨੂੰ ਪੰਜ ਕਰਾਂਗੇ ਝੋਨੇ ਸੀਜ਼ਨ ਲਾ ਕੇ। ਤੇ ਛੇ ਵਾਲੇ ਆਪਾਂ ਨੂੰ ਨਹੀਂ ਸੈੱਟ ਹੈਗੇ, ਕਿਉਂਕਿ ਇੱਥੇ ਚੱਲ ਸਕਦੇ ਆ ਮਾੜੇ ਮੋਟੇ, MP ਦੇ ਵਿੱਚ ਤਾਂ ਬਿਲਕੁਲ ਕਾਮਯਾਬ ਨਹੀਂ ਗੇ MP 'ਚ, ਕਿਉਂਕਿ ਫਸਲ ਦੂਜੀ ਹੁੰਦੀ ਆ।
ਦੂਸਰੀ ਵਾਲੀ। ਤੇ ਉਹਦੇ ਹੁੰਦੇ ਆ ਜੀ ਲੰਮੇ ਥੋੜ੍ਹੇ ਜਿਹੇ ਜਿਹੜੇ ਉਹ ਬਣੇ ਹੁੰਦੇ ਉੱਤੇ ਕਣਕ ਦੇ, ਉਹ ਵਿੱਚ ਫਸੀ ਜਾਂਦੇ, ਫਸੀ ਜਾਂਦੇ, ਕਿਉਂਕਿ ਆਪਾਂ ਇਸ ਕਰਕੇ ਵੱਡੇ ਕਰਨੇ ਆ, ਤੇ ਨਹੀਂ ਤਾਂ ਇਹ ਸਟਾਵਕਰ ਬਹੁਤ ਕਾਮਯਾਬ ਹੈ ਇਹ। ਤੇ ਇਹਦਾ ਤੁਹਾਨੂੰ ਦੱਸਿਆ ਅਸੀਂ ਉੱਥੇ ਨਹੀਂ, ਅਸੀਂ ਸਾਰੇ ਆ ਗਏ, ਸਾਡਾ ਇਹੀ ਗਲਤੀ, ਅਸੀਂ ਆ ਗਏ ਸਾਰੇ ਕੋਟੇ, ਤੇ ਬਾਕੀ ਦੋ ਡਰਾਈਵਰ ਛੱਡ ਤੇ ਇੱਕ ਆਪਣਾ ਮਾਲਕ ਤੇ ਇੱਕ ਉਹਨਾਂ ਮੁੰਡਾ, ਬੰਦੇ ਚਾਰ ਛੱਡ ਆਏ, ਤਿੰਨ ਚਾਰ ਛੱਡ, ਦੋ ਭੱਜ ਗਏ, ਦੋ ਰਹਿ ਗਏ ਉੱਥੇ। ਉਹ ਆਂਹਦੇ, ਉਹ ਜੇ ਇਹਦਾ ਮਸ਼ੀਨ ਦਾ ਪਤਾ ਕੀ ਕਾਰਨ ਬਣਿਆ ਜੀ, ਇਹ ਮਸ਼ੀਨ ਕਿਉਂ ਉੱਥੇ ਖੜ੍ਹੀ ਰਹੀ 5 ਦਿਨ, ਕਾਰਨ ਕੀ ਬਣਿਆ ਇਹਦਾ? ਇਹਦਾ ਬਣਿਆ ਤੁਹਾਨੂੰ ਆਪਾਂ ਇਹਦਾ ਦੱਸਦੇ ਹਾਂ। ਇਹ ਮਸ਼ੀਨ ਜਿੰਨਾ ਚਿਰ ਇਹ ਚੱਲੀ ਗਈ ਆ, ਜਾਣੀ ਕਿ ਓਨਾ ਚਿਰ ਚੱਲੀ ਗਈ ਆ, ਉਹਨਾਂ ਨੇ ਹੱਥ ਪੈਰ ਨਹੀਂ ਲਾਇਆ ਇਹਨੂੰ, ਜਿਹਦਾ ਕੋਈ ਅੰਗ ਪੈਰ ਜਿਹੜਾ ਇਹਦਾ ਖੁੱਲ੍ਹ ਗਿਆ, ਉਹਨਾਂ ਨੇ ਅੰਗ ਪੈਰ ਕੋਈ ਸ਼ਟਰ ਨਹੀਂ ਕੀਤਾ, ਜਾਣੀ ਕਿ ਉਵੇਂ ਹੀ ਚਲਾਈ ਗਿਆ, ਜਿਵੇਂ ਜਿੰਨਾ ਟਾਈਮ ਚੱਲੀ ਓਨਾ ਟਾਈਮ ਚੱਲੀ। ਉਹਦੇ ਬਾਅਦ ਬਸ ਜਦੋਂ ਇਹਦੇ ਹੱਡ ਪੈਰ ਹੱਲਣ ਲੱਗ ਗਏ, ਇਹ ਬਸ ਉੱਥੇ ਬੰਦ ਹੋ ਗਈ ਆ। ਤੇ ਹੁਣ ਤੁਹਾਨੂੰ ਦੱਸਦਾ ਜਿਵੇਂ ਕਿ ਹੁਣ ਕਰੈਂਕ ਤੁਹਾਨੂੰ ਦੱਸੀ ਸੀ, ਰਾਤ ਤਾਂ ਥੋੜ੍ਹਾ ਜਿਹਾ ਹਨੇਰਾ ਹੋ ਗਿਆ, ਤੁਹਾਨੂੰ ਹੁਣ ਦੱਸਦੇ ਆਪਾਂ ਕਰੈਂਕ ਬਾਰੇ। ਆਹ ਦੇਖੋ ਜੀ, ਆਹ ਕਰੈਂਕ ਆਈ ਪਈ ਪਿੱਛੇ ਵਾਲੀ, ਆਹ ਅੱਗੇ ਲਾਈ ਪਈ ਆ, ਦੇਖੋ ਚੈੱਕ ਕਰੋ। ਇਹ ਪਿੱਛੇ ਵਾਲੀ ਕਰੈਂਕ ਆ ਜਿਹੜੀ ਆਪਣੀ ਪਹਿਲੋਂ ਅੱਗੇ ਸੀ, ਇੱਥੇ ਵਿੰਗੀ ਹੋ ਗਈ ਸੀ, ਵਿੰਗੀ ਹੋ ਗਈ, ਆਪਾਂ ਪਿਛਲੀ ਅੱਗੇ ਕਰਤੀ ਆ, ਕਾਟਰ ਬਣਾਤੀ ਆ, ਆਪ ਹੀ ਤਿਆਰ ਕੀਤੀ ਕਾਟਰ ਵੀ ਇਹਦੀ, ਪੂਰੀ ਭਲੀਆਂ ਤਸੱਲੀ ਨਾਲ ਫਿਟਿੰਗ ਹੈ। ਇਹ ਪਿੱਛੇ ਕਰਤੀ ਆ, ਅੱਗੇ ਲੈਣ ਦੀ ਤੇ ਅੱਗੇ ਵਾਲੀ ਕਰਤੀ ਆ ਪਿੱਛੇ ਆ। ਦੇਖੋ ਇੰਨੀ ਵੱਡੀ, ਆਪਾਂ ਇੰਨਾ ਇਹਨੂੰ ਮਰੋੜਾ ਪਿਆ ਸੀ ਕਰੈਂਕ ਨੂੰ ਤਕਰੀਬਨ, ਆਹ ਚੈੱਕ ਕਰੋ ਇੰਨਾ। ਇਹਦਾ ਕੋਈ ਹੱਲ ਨਹੀਂ ਸੀ, ਚੱਲ ਨਹੀਂ ਸਕਦੀ ਸੀ ਪਿੱਛੇ, ਕਿਉਂਕਿ ਹੁਣ ਇੱਥੇ ਚੱਲੂਗੀ ਬਹੁਤ ਵਧੀਆ। ਤੇ ਬਾਕੀ ਵੀਰ ਮੇਰੇ, ਸੀਜ਼ਨ ਹੈਗਾ ਜੀ ਇੱਕ ਹਫ਼ਤੇ ਦਾ, 10 ਦਿਨ ਦਾ। ਜਿਹੜਾ ਮੇਰਾ ਵੀਰ ਵੱਢ ਗਿਆ, ਵੱਢ ਗਿਆ, ਜਿਹੜਾ ਰਹਿ ਗਿਆ, ਰਹਿ ਗਿਆ। ਹੁਣ ਕਮਾਈਆਂ ਆਪਾਂ ਨੂੰ ਪਤਾ ਹੈ ਕਿੰਨੀ ਕੁ ਕਮਾਈ ਚੱਲ ਰਹੀ ਆ, ਕੀ ਕੁਛ ਚੱਲ ਰਿਹਾ। ਕਮਾਈ ਕਮੂਈ ਦਾ ਇੱਕ ਨਾਂ ਹੀ ਆ ਬਈ ਉੱਦਾਂ ਵੀ ਹੁਣ ਇਹ ਨਾਂ ਹੈਗਾ ਬੰਦੇ ਦਾ, ਬੰਦੇ ਕੋਲ ਮਸ਼ੀਨਾਂ ਹੈਗੀਆਂ, ਪੈਸੇ ਦਾ ਕੋਈ ਨਹੀਂ ਹੈਗਾ ਕਿ ਪੈਸੇ ਬਣਦੇ ਆ ਜਾਂ ਨਹੀਂ ਬਣਦੇ, ਪੈਸਿਆਂ ਦਾ ਤਾਂ ਕੰਮ ਖਤਮ ਹੀ ਕਹਾਣੀ ਹੋ ਗਈ। ਹੁਣ ਦੇਖੋ ਜੀ, ਅਸੀਂ ਉੱਥੋਂ ਐਮਪੀਓਂ ਇੱਥੇ ਆਏ ਪਿੰਡ, ਤੇ ਉੱਥੋਂ ਸਾਡਾ 90,000 ਰੁਪਏ ਖਰਚਾ ਆਇਆ ਦੋਵਾਂ ਕੰਬਾਈਨਾਂ ਦਾ, ਆਉਣ ਆਉਣ ਦਾ 90 ਤੇ 90 ਹੀ ਜਾਣ ਦਾ ਆਇਆ। ਦੇਖ ਲਓ ਵੀ ਕਿੰਨਾ ਖਰਚਾ ਹੁੰਦਾ ਹੈ। ਤੇ ਕੰਮ ਆਪਾਂ ਕੀਤਾ ਜੀ ਉੱਥੇ 90 ਤੇ 2, 3, 4 ਲੱਖ ਦਾ ਕੀਤਾ ਦੋਵਾਂ ਮਸ਼ੀਨਾਂ ਨਾਲ। ਤੇ ਆਪਣਾ ਜਾਣ ਦੇ ਮਸ਼ੀਨ ਗਈ ਵੀ, ਯਾਨੀ ਕਿ 1.5 ਲੱਖ ਆਉਣ ਜਾਣ ਦਾ ਆਪਣਾ ਖਰਚਾ ਹੋ ਗਿਆ ਦੋਨਾਂ ਦਾ। ਤੇ ਬਾਕੀ 2.5 ਕੁ ਲੱਖ ਦਾ ਕੰਮ ਆਪਣਾ ਪੈਸੇ ਬਚ ਗਿਆ। ਤੇ 2.5 ਦੇ ਵਿੱਚੋਂ ਫਿਰ ਡਰਾਈਵਰਾਂ ਦੇ ਬਣਨੇ ਆ, ਸਪੇਅਰ ਪਾਰਟ ਦੇ, ਯਾਨੀ ਕਿ ਲੱਖ ਲੱਖ ਦੀ ਗੇਮ ਬਣੀ ਆ ਉੱਥੋਂ। ਲੱਖ ਦੇ ਵਿੱਚੋਂ ਫਿਰ ਆਪਾਂ ਨੂੰ ਇੱਕ ਹੈਗਾ ਇਹਦਾ, ਆਹ ਦੇਖੋ ਟਾਇਰ ਨਵਾਂ ਪਾਇਆ, ਇਹਨੂੰ ਤਾਂ 50-60 ਹਜ਼ਾਰ ਬਚਤ ਆਈ ਹੈ ਮਸ਼ੀਨ ਨੂੰ ਤਾਂ, 50 ਕੁ ਹਜ਼ਾਰ ਰੁਪਈਆ ਉਹ ਸਪੇਅਰ ਪਾਰਟ ਨਾਲ ਲੈ ਜਾਣਾ, ਯਾਨੀ ਕਿ ਇਹਦਾ ਪੂਰਾ ਹੀ ਹੋਇਆ ਕੰਮ। ਤੇ ਉਹ ਆਪਣੀ ਉਹਨੂੰ ਬਚ ਗਿਆ ਚਾਰ ਪੈਸੇ। ਪਰ ਮੈਂ ਬੈਰਿੰਗ ਉਹ ਇੱਥੇ ਛੱਡ ਦਿੱਤਾ ਸੀ ਰੱਖ ਕੇ। ਆਹ ਨਵਾਂ ਬੈਰਿੰਗ ਸੀ, ਆ ਵੇਖੋ, ਆਹ ਪਾਇਆ ਹੀ ਨਹੀਂ ਜੇ ਗੁਰੂਆ।
ਤੇ ਗੱਲ ਇਹ ਆਪਾਂ ਤਕਰੀਬਨ ਅੱਜ ਰੈਡੀ ਕਰ ਦਿਆਂਗੇ। ਹੁਣ ਆਪਾਂ ਇਹਦਾ ਕੰਮ ਕਰਨਾ ਹੈ। ਆਹ ਦੇਖੋ ਜੀ, ਆਹ ਪੁਲੀ ਆ, ਇਹ ਪੁਲੀ ਆਪਾਂ ਲਾਹ ਕੇ ਇੱਥੇ ਲਾਉਣੀ ਆ, 10 ਦੀ ਲਾਉਣੀ ਆ, 10-10 ਦੀ ਲਾਉਣੀ ਆ। 10 ਦੀ ਲਾਉਣ ਦਾ ਕਾਰਨ ਕੀ ਆ ਜੀ, ਇਹਦੀ ਪੱਖੇ ਦੀ ਹਵਾ ਥੋੜ੍ਹੀ ਜਿਹੀ ਮਾਮੂਲੀ ਜਿਹੀ ਘੱਟ ਹੈ। ਘੱਟ ਕਰਕੇ ਥੋੜ੍ਹਾ ਜਿਹਾ ਵੀ ਯਾਨੀ ਕਿ ਮਸ਼ੀਨ ਸਫਾਈ ਵੀ ਦਿੰਦੀ ਵੀ ਆ, ਸਫਾਈ ਆਉਂਦੀ ਵੀ ਆ। ਬਾਕੀ ਜਿਹੜੀ ਐਮਪੀ ਚੱਲਦੀ ਉਹ ਕੁਛ ਹੋਰ ਹੀ, ਜਿਹੜੀ ਆਪਾਂ ਇੱਥੇ ਸਫਾਈ ਲੈਣੀ ਆ ਉਹ ਕੁਝ ਗੱਲ ਹੋਰ ਆ। ਹੁਣ ਜਿਵੇਂ ਆਹ ਪੁਲੀ ਬਦਲ ਕੇ ਤਾਂ ਹੋ ਨਹੀਂ ਸਕਦੀ, ਨਹੀਂ ਤਾਂ ਆਪਾਂ ਇਹਦਾ ਬਦਲ ਕੇ ਅੰਦਰ ਕਰ ਦਿੰਦੇ, ਬਾਹਰ ਕਰ ਦਿੰਦੇ। ਇਹਦੇ ਤਕਰੀਬਨ ਨਟ ਆ, ਨਟਾਂ ਦੇ ਦਾ ਕੋਈ ਹੱਲ ਨਹੀਂ ਗਾ। ਇਹ ਪੁਲੀ ਆਪਾਂ ਲਾਹ ਕੇ ਤੇ ਇੱਥੇ ਪਾਉਣੇ ਆ। ਹੁਣ ਆਪਾਂ ਨਵੀਂ ਪੁਲੀ ਲਿਆ ਕੇ ਇਹਨੂੰ ਆਪਾਂ ਪੱਟੀ ਦਿੰਦੇ। ਜੇਕਰ ਇਹਨੂੰ ਅੰਦਰ ਕਰ ਦਿੰਦੇ ਤਾਂ ਨਟ ਨਹੀਂ ਖਿੱਚਣੇ ਤੇ ਇਹਦਾ ਸਾਈਜ਼ ਹੀ ਇੱਦਾਂ ਦਾ ਬਣਿਆ ਹੁੰਦਾ ਹੈ ਤੇ ਹੁੰਦਾ ਨਹੀਂ ਦਾ ਸਿਆਪਾ ਹੀ ਆ ਇਹ ਪੁਲੀ ਦਾ। ਪੁਲੀ ਅਸਲ ਦੇ ਵਿੱਚ ਦੂਜੀ ਕਾਮਯਾਬ ਰਹਿੰਦੀ ਆ ਕਾਟਰ ਵਾਲੀ, ਕਿਉਂਕਿ ਜਿੱਦਾਂ ਮਰਜ਼ੀ ਕਰਕੇ ਆਪਾਂ ਪਾ ਸਕਦੇ ਹਾਂ। ਤੇ ਇਹਦਾ ਆਪਾਂ ਇਹਦਾ ਕਰਨਾ, ਇਹਦਾ ਆਪਾਂ ਇਹੀ ਕੀਤਾ ਕਿ ਇਹਦਾ ਅਦਲਾ ਬਦਲੀ ਕੀਤੀ ਆ ਥੋੜ੍ਹੀ ਜਿਹੀ, ਜਿਵੇਂ ਕਿ ਆਹ ਪਿੱਛੇ ਗਰਾਰੀ ਗਰੂਰੀ ਅਜੇ ਵੀ ਲੱਗੀ ਹੋਈ ਆ, ਇਹ ਚੈਨ ਤੇ ਹੀ ਸਿਸਟਮ ਇਹਦਾ ਤੇ ਆਪਾਂ ਕੀਤਾ ਇਹਦੇ ਤੇ। ਤੇ ਮਸ਼ੀਨ ਬਿਲਕੁਲ ਸਾਫ਼ ਆ, ਮਸ਼ੀਨ ਦੇ ਕੋਈ ਇਹ ਹਾਲਤ ਜੀ ਇੱਦਾਂ ਲੱਗਦੀ ਹੈ ਵਿਗੜੀ, ਜਿੱਦਾਂ ਕਿ ਇੱਥੋਂ ਨਾ ਤੇਲ ਬਹੁਤ ਜ਼ਿਆਦਾ ਲੀਕ ਕਰਦਾ। ਮਸ਼ੀਨ ਸਾਰੀ ਹਾਲਤ ਮਾੜੀ ਕੀਤੀ ਹੋਈ ਸੀ ਇੱਧਰ ਵਗ ਵਗ ਕੇ। ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਮਾਰਾਂਗੇ ਤੇ ਇਹਨੂੰ ਕਰਾਂਗੇ ਰੈਡੀ। ਤੇ ਹੁਣ ਆਪਾਂ ਸਟਾਪ ਕਰਾਂਗੇ ਤਕਰੀਬਨ ਆਪਣਾ ਹਿੱਕ ਪਾਉਣ ਵਾਲਾ ਪਾ ਕੇ ਫਿਰ ਆਪਾਂ ਕਰਮਾਂ ਨਾਲ ਕਰਾਂਗੇ ਸਟਾਰਟ ਅੱਜ ਦੁਪਹਿਰੇ। ਪੰਮੇ, ਅੱਜ ਪੰਮੇ ਨੂੰ ਪੁੱਛਦੇ, ਪੰਮੇ ਅੱਜ ਕਰ ਦੇਂਗਾ ਸਟਾਰਟ ਕਿ ਚਾਲੂ ਕਰ ਦੇਂਗਾ ਨਹੀਂ?
ਕਰਦਾ ਮੈਂ।
5 ਵਜੇ ਤੈਨੂੰ।
ਇਹ ਕੋਈ ਕਰ ਸਕਦਾ ਨਹੀਂ ਮੇਰੇ ਹੁੰਦਿਆਂ।
ਉਹ ਕਰੇਗਾ ਤਾਂ ਤੂੰ ਹੀ, ਉਹ ਤਾਂ ਮੈਨੂੰ ਹੀ ਪਤਾ ਵੀ ਕਰ ਦੇਂਗਾ ਸ਼ਾਮ ਤੱਕ ਕਿ ਨਹੀਂ।
ਕਰਦਾ ਤਾਂ ਮੈਂ।
ਇਹ ਗੱਲ ਬੰਦਾ ਮੈਂ ਹਿੰਮਤੀ ਹੈ, ਤੂੰ ਨਾਲ ਦੰਦੀਆਂ ਹੀ ਕੱਢੀ ਜਾਂ ਕੋਲ ਬੈਠਾ ਤੇ ਕੀ ਕਰਦਾ ਪਿਆ? ਕੋਈ ਦੱਸ ਕੀ ਕੰਮ ਕਾਰ ਕਰੀਦਾ।
ਇੱਥੇ ਉਤਰਾ ਲਾ, ਉਤਰਾ, ਉਤਰਾ।
ਉਤਰਨ ਲਾ। ਚੱਲ ਚੱਲ, ਤੂੰ ਆਹਨਾ ਨਾ ਮੇਰੇ ਬਿਨਾਂ ਚਲਾ ਨਹੀਂ ਸਕਦਾ। ਤੇ ਜਿਹੜਾ ਕੰਮ ਮੈਂ ਤੈਨੂੰ ਕਰਕੇ ਦਿੱਤਾ ਹੈ ਸਟਾਪ ਅੱਕਰ ਵਾਲਾ ਹੈ, ਉਹ ਮੇਰੇ ਬਿਨਾਂ ਕੋਈ ਕਰ ਲੈਂਦਾ ਕਿ ਨਹੀਂ?
ਯਾਰ ਤੂੰ ਉਹ ਤੂੰ ਕੀਤਾ ਹੀ ਇੰਨਾ ਦਾ ਹੈ।
ਨਹੀਂ, ਉਹ ਕਰ ਲੈਂਦਾ ਕਿ ਨਹੀਂ ਮੇਰੇ ਬਿਨਾਂ ਕੋਈ?
ਇੱਥੇ ਬੰਦੇ ਨਹੀਂ ਕੋਈ ਆ, ਬੰਦੇ ਨੇ ਨੁਕਦੇ।
ਹੁਣ ਵੇਖ ਤੇ ਤੁਹਾਡੇ ਕਰੈਂਕ ਨਹੀਂ ਫਿਟਿੰਗ ਆਈ, ਇਹ ਵੀ ਫਿਰ ਤੁਹਾਨੂੰ ਮੈਨੂੰ ਲੈ ਕੇ ਆਉਣਾ ਪਿਆ, ਮੈਂ ਫਿੱਟ ਕੀਤੇ ਨੇ ਕਰੈਂਕਾਂ। ਕੀਤੇ ਨੇ ਕਿ ਨਹੀਂ, ਦੱਸੇਗਾ, ਕੀਤੇ ਨੇ ਕਿ ਨਹੀਂ ਕੀਤੀਆਂ?
ਕੀਤੀਆਂ ਤਾਂ ਤੂੰ ਹੀ ਚੱਲ।
ਹਾਂ, ਕਦੇ ਆਂਹਦੇ ਉਧਰ ਨਟ ਲੱਗਦਾ, ਕਦੇ ਉਧਰ ਨਟ ਲੱਗਦਾ। ਫਿਰ ਅਗਲੀ ਫਿਰ ਵੱਢ ਕੇ ਕਾਟਰ ਬਣਾਈ। ਮੇਨ ਕੰਮ ਤਾਂ ਮੇਰਾ, ਜਾਣੀ ਕਿ ਤੁਸੀਂ ਤਾਂ ਕਸਰ ਕਸਾਈ ਕਰਦੇ ਜੇ। ਤੇ ਇੰਨਾ ਵੀ ਪੰਮੇ ਜਿੰਨਾ ਬੰਦਾ ਹਿੰਮਤੀ ਨਹੀਂ ਕੋਈ ਹੈਗਾ। ਜਿੰਨੇ ਸਾਡੇ ਡਰਾਈਵਰ ਆ ਨਾ ਇੱਥੇ, ਇਹਦੇ ਜਿੰਨੀ ਹਿੰਮਤ ਨਹੀਂ ਕੋਈ ਮਾਰ ਸਕਦਾ ਤੇ ਨਾ ਹੀ ਕਿਸੇ ਨੇ ਮਾਰਨੀ ਆ। ਇੰਨਾ ਵੀ ਹੁਣ ਵੇਖ ਲਾ, ਕੱਛਾ ਕੁੱਛਾ ਪਾ ਕੇ ਆਇਆ ਵਿਚਾਰਾ, ਵਿੱਚ ਕਸੀਰ ਚ ਪਤਾ ਨਹੀਂ ਕਿੰਨੇ ਕੁ ਵੱਜਦੇ ਫਿਰਦੇ ਆ। ਤੇ ਫਿਰ ਵੀ ਵਿਚਾਰਾ ਚੱਲ ਜ਼ੋਰ ਮਾਰੀ ਖੜਾ ਜਿੰਨਾ ਵੱਜਦਾ ਇਹਦੇ ਕੋਲ। ਉਹ ਨਟ ਆਖਣੇ ਸੀ ਯਾਰ, ਨਟ ਲਈ ਆਉਂਦਾ।
ਉਹ ਵੇਖ ਲੈ, ਬੰਦਾ ਨੇ ਰਹਿ ਨੁਕਦੇ ਫਿਰਦੇ ਨੇ ਕਈ।
ਨੁੱਕਦੇ ਨੁੱਕਣਾ ਹੀ ਉਹਨਾਂ ਨੇ। ਇੱਕ ਆਹ ਵੀ ਬੰਦਾ ਬਹੁਤ ਦਿਲ ਵਾਲਾ ਹੈ, ਕਿਉਂਕਿ ਸਾਨੂੰ ਰੋਟੀਆਂ ਵੀ ਬਹੁਤ ਵਧੀਆ ਨੇ ਖਵਾਈਆਂ ਤੇ ਕੰਮ ਵੀ ਬਹੁਤ ਵਧੀਆ ਕਰਦਾ ਇਹ। ਉਹ ਨਟ ਹੈਗੇ ਨੇ ਕੋਈ ਨਹੀਂ ਆਪਣੇ ਕੋਲੇ?
ਨਟ ਲਿਆਓ ਨਾ।
ਉਹ ਨਟ ਚੇਤਾ ਹੀ ਭੁੱਲ ਗਿਆ ਉਹਨੂੰ। ਕੀ ਆਂਦਾ ਵਿਖਾ ਮਗਰ। ਵਿਖਾ ਤਾਂ ਸਹੀ। ਰੇਹ ਮੈਂ ਜ਼ਿਆਦਾ ਕੀਤੀ ਫਿਰਦਾ। ਫੂਕਾ ਮਾਰ ਏ। ਫੂਕਾ ਤਾਂ ਮਾਰ।
ਆ ਵੇ, ਆ ਵੇ। ਓਏ ਇੱਕ ਅੱਧਾ ਕੋਈ ਮਾੜਾ, ਇੱਕ ਅੱਧਾ ਮਾੜਾ ਮੋਟਾ। ਹਾਂ, ਤੇ ਇੱਕ ਅੱਧਾ ਕੋਈ ਮਾੜਾ ਮੋਟਾ।
ਕਰਤੀ ਆਪਾਂ ਜੱਸੀ ਵੀ ਅੱਜ ਚਾਲੂ, ਪਹਿਲਾ ਦਿਨ ਆ। ਆ ਮਾੜੀ ਤੋਰੇ ਨਾਲ ਝੋਨਾ ਥੋੜ੍ਹਾ ਵੱਢਦਾ ਫਿਰਨਾ ਕਿ ਝੋਨਾ ਵੱਢਦਾ ਫਿਰਦਾ?
ਇਹ ਮਾੜੀ ਜਿਹੀ ਘੱਟ ਰੱਖ ਦਿਓ।
ਉਹਨਾਂ ਥੋੜ੍ਹੀ ਰੇਹ ਘੱਟ ਕਰ, ਰੇਹ ਜ਼ਿਆਦਾ ਹੈ। ਜਾ। ਉਹਨਾਂ ਇੱਕ ਟੱਕ ਰੇਹ ਘਟਾ। ਕਿਵੇਂ? ਬਲੇਡ ਦਾ ਨਵੇਂ, ਕਣਕ ਘਰੀ ਹੈ ਥੋੜ੍ਹੀ ਜਿਹਾ।
ਮਾੜੀ ਮੋਟੀ ਕਿਰਪਾਨ ਰੱਖਦਾ ਮੇਰਾ ਸਰਦਾਰ। ਉਹ ਮਾੜੀ ਮੋਟੀ ਨਹੀਂ ਰੱਖਦਾ ਉਹ।
ਕਿਵੇਂ?
ਮਾੜੀ ਮੋਟੀ ਨਹੀਂ ਰੱਖਦਾ ਕਿਰਪਾਨ।
ਹਾਂ, ਇਹ ਤਾਂ ਹਾਂ, ਸਹੀ ਗੱਲ ਹੈ।
ਪੈਸੇ ਕਬਾੜ ਚ ਸੁੱਟ ਦਿੰਦਾ ਮਾੜੀ ਮੋਟੀ।
ਕਿਹੜਾ ਏਰੀਆ ਆਪਣਾ?
ਇਹੋ ਮੰਡੀ ਗੁਰੂ ਸਾਹਿਬ।
ਖਾਸ ਹੀ?
ਹਾਂਜੀ।
ਕਿ ਅੱਗੇ ਪਿੱਛੇ?
ਗੁਰੂ ਕਰਮ ਸਿੰਘ ਦੀ ਬਸਤੀ ਇੱਥੇ ਰਹਿੰਦਾ, ਪਿੰਡਾਂ ਦਾ ਮੈਂ ਭਾਂਡੇ ਆ ਇੱਥੋਂ ਦਾ।
ਅੱਛਾ।
ਅੱਜ ਸਾਨੂੰ ਵੀ ਮਾਸਾ ਖਵਾ ਅੱਜ ਬਾਬੇ ਦੀ ਕਿਰਪਾ ਨਾਲ।
ਅੱਛਾ।
ਆਹੋ।
ਖੁਸ਼ ਹੋ ਜਾਏਗਾ ਫਿਰ?
ਹਾਂ, ਬੜਾ ਖੁਸ਼ ਹੈ।
ਹਾਂ?
ਜੱਟ ਯਾਰ ਮਰ ਗਿਆ ਉਹ ਜਿਹੜਾ ਚੈਨਾ ਸਿੰਘ।
ਫਿਰ ਖੁਸ਼ ਹੈ?
ਖੁਸ਼ ਹੈ।
ਕਿੰਨਾ ਖੁਸ਼ ਹੈ?
ਬੜਾ।
ਹੁਣ ਤੂੰ ਚਾਹੁੰਦਾ ਕੀ, ਕੀ ਲੈਣਾ?
ਇੱਕ ਤੇ ਇਹ ਵੀ ਬਾਬਾ ਨਾਨਕ ਤੁਹਾਡੇ ਤੇ ਮਿਹਰ ਰੱਖੇ।
ਅੱਛਾ।
ਸੱਚੇ ਪਾਤਸ਼ਾਹ। ਅੱਛਾ। ਦੂਜਾ ਲੰਬਰੇ ਵੀ ਹਾੜੀ ਸਾਉਣੀ ਆਉਨੇ ਆ, ਇਸ ਤਰ੍ਹਾਂ ਕਣਕ ਝੋਨਾ ਲੈਣ।
ਅੱਛਾ।
ਤੁਹਾਡੇ ਦੁਆਰਿਆਂ ਤੇ।
ਠੀਕ ਹੈ।
ਤੇ ਖੁਸ਼ੀ ਦੇ ਮੰਗਤੀ ਅਸੀਂ।
ਅੱਛਾ, ਖੁਸ਼ੀ ਯਾਨੀ ਕਿ?
ਹਾਂ ਵੀ ਖੁਸ਼ੀ ਦੇ।
ਅੱਜ ਆਪਾਂ ਪਹਿਲੇ ਦਿਨ ਸ਼ੁਰੂਆਤ ਹੀ ਕਰਨ ਲੱਗੇ ਆਂ ਆਪਣੇ।
ਅੱਛਾ।
ਮਸ਼ੀਨ ਦਾ ਵੀ ਪਹਿਲਾ ਦਿਨ ਆ, ਠੀਕ ਆ?
ਤੁਹਾਡਾ ਵੀ ਪਹਿਲਾ।
ਹਾਂ, ਸਾਡਾ ਵੀ ਪਹਿਲਾ ਦਿਨ ਹੈ।
ਤੇ ਅੱਜ ਨਾਲੇ ਵਰੇ ਵਰੇ ਦਾ ਦਿਨ ਹੀ।
ਹਾਂ।
ਬਾਬੇ ਦਾ ਦਿਹਾੜ ਹੈ।
ਠੀਕ ਹੈ।
ਸਾਰੇ ਗੱਲੇ ਕੰਮ ਰਾਸ ਹੀ ਹੋਣਗੇ।
ਚਲੋ ਠੀਕ ਹੈ।
ਬਾਬਾ ਜੀ।
ਹੁਣ ਤੂੰ ਰਾਣੇ ਕੋਲ ਲੈਣਾ ਹੈ ਕਿ ਮੇਰੇ ਕੋਲੋਂ?
ਹਾਂ।
ਨਹੀਂ, ਰਾਣੇ ਕੋਲ ਗੱਫਾ ਲੈਣਾ ਕਿ ਮੇਰੇ ਕੋਲੋਂ?
ਤੇਥੋਂ ਲੈਣਾ ਅੱਜ।
ਰਾਣੇ ਕੋਲੋਂ।
ਮਾਲਕ।
ਰਾਣੇ ਕੋਲ ਨਹੀਂ ਲੈਣਾ ਈ?
ਹਾਂ।
ਰਾਣੇ ਕੋਲੋਂ।
ਹਾਂ, ਰਾਣਾ ਸਿੰਘ, ਕੀ ਗੱਲ ਹੈ?
ਆ ਪੱਤਾ ਹਟ ਰਾਣਾ।
ਬੜਾ ਸਮੋਸਿਆਂ ਜੀ ਹੈ ਤੂੰ। ਹੈਂ?
ਸਮੋਸਾ ਗੱਲ ਕਰ ਉਹਦੇ ਨਾਲ। ਰਾਣਾ ਬੋਲਦਾ ਘੱਟ ਹੈ ਨਾ।
ਅੱਛਾ।
ਤੂੰ ਅੱਛਾ ਹੀ ਹੈ ਨਾ। ਰਾਣਾ ਬੋਲਦਾ ਘੱਟ ਹੈ।
ਉਹ ਦਿਲ ਮਨ ਮੌਜੀ ਹੈ।
ਹਾਂ, ਸਹੀ ਗੱਲ ਹੈ।
ਮੌਜੀ ਠਾਕਰ ਹੈ।
ਹੁਣ ਤੇਰਾ ਪੈਸਾ ਨਾਲ ਗੱਫਾ ਚੱਲੂਗਾ ਕਿ ਦਾਣਾ ਲੈਣਾ?
ਦਾਣਿਆਂ ਦਾ ਟਰੱਕ ਲੈਣਾ ਯਾਰ।
ਟਰੱਕ ਲੈਣਾ ਈ?
ਹੱਥਾਂ ਦੇ ਟਰੱਕ ਆ ਤੁਹਾਡੇ।
ਅੱਛਾ, ਆਪਣਾ ਪਹਿਲਾ ਦਿਨ ਹੈ ਮਸ਼ੀਨ ਦਾ ਅੱਜ।
ਹਾਂ, ਤਾਂ ਹੀ ਆਏ ਨਾ ਅਸੀਂ। ਅੱਛਾ। ਅੱਜ ਮੇਰਾ ਵੀ ਪਹਿਲਾ ਹੀ ਦਿਨ ਹੈ।
ਅੱਛਾ।
ਅੱਜ ਬੋਹਣੀ ਕਰਨੀ ਹੈ।
ਬੋਹਣੀ ਸਾਡੇ ਤੇ ਕਰਨੀ ਜਾ। ਅੱਛਾ, ਆਪ ਤੂੰ ਵੀ, ਤੇਰਾ ਵੀ ਪਹਿਲਾ ਦਿਨ ਹੈ ਤੇ ਸਾਡਾ ਵੀ ਪਹਿਲਾ ਦਿਨ ਹੀ ਚਲਾਈ ਨੂੰ।
ਅੱਜ ਪਹਿਲੇ ਦਿਨ ਹੀ ਪੈਲੀ।
ਅੱਛਾ, ਬੋਹਣੀ ਤਾਂ ਸਾਡੇ ਤੇ ਕਰਨੀ।
ਹਾਂ, ਹਾਂ।
ਜਾ, ਪਿੱਛੇ ਦਾਣਾ ਤੇ ਦਾਣੇ ਵੇਖੋ ਪਿੱਛੇ ਆ, ਗੇੜਾ ਕੱਢ ਗਈ ਇੱਕ, ਹੈਂ। ਪਿੱਛੇ ਬੰਦੇ ਕਿੰਨੇ ਘੁੰਮ ਰਹੇ ਆ। ਆ ਬਾਈ ਪਿੱਛੇ ਆ।
ਵੇ ਸੋਨੇ ਦੇ ਕੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ। ਵੇ ਸੋਨੇ ਦੇ ਕੰਗਣਾ ਸੌਦਾ ਇੱਕੋ ਜਿਹਾ, ਦਿਲ ਦੇਣਾ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ।
ਅੱਜ ਆਪਣੇ ਕੋਲ ਬੰਦਾ, ਬਹੁਤ ਬੰਦੇ ਨੂੰ ਖੁਸ਼ੀ ਆ, ਫਸਲ ਆਪਣੀ ਵੀ ਨਹੀਂ ਖੁਸ਼ੀ ਇਹਨੂੰ ਹੋ ਰਹੀ ਆ, ਕਿਉਂਕਿ ਜੇ ਆਪਾਂ ਵੱਢਦੇ ਆ, ਆਪਾਂ ਕੋਈ ਗੱਫਾ ਦਾਣਾ ਮਿਲੂਗਾ ਤਾਂ ਇਹਨੂੰ ਖੁਸ਼ੀ ਹੈ, ਮੈਨੂੰ ਵੀ ਕੁਛ ਨਾ ਕੁਛ ਮਿਲੂਗਾ। ਐਵੇਂ ਗੱਲ ਨਾ?
ਹਾਂਜੀ ਮਹਾਰਾਜ।
ਹਾਂ, ਤੇ ਇਹ ਬੀਜ ਆਪਣਾ ਇਹ ਬੀਜ ਆਪਣਾ MP ਦਾ ਹੈ, ਇਹ ਬੀਜ ਮਾੜਾ ਨਿਕਲਿਆ ਬਹੁਤ।
ਤੇ ਤੂੰ ਸਾਨੂੰ ਦੇਣਾ ਹੈ। ਅੱਛਾ।
ਹਾਂ, ਆ ਦੇਖ ਇਹਨੂੰ ਤੇਲਾ।
ਪਰ ਇਹ ਵੀ ਸਾਰੀਆਂ ਕਣਕਾਂ ਨਾਲ ਭਰੇ ਵੀ ਜਦੋਂ ਨਿਕਲੂਗੀ ਢੇਰ ਲੱਗੂਗਾ ਨਾ, ਵਧੀਆ ਲੱਗੂਗੀ।
ਅੱਛਾ।
ਹਾਂ, ਇਹ ਤੈਨੂੰ ਮੈਂ ਦੱਸ ਦਿੱਤਾ ਏ।
ਢੇਰ ਦਾਣਾ ਲੱਗੇਗਾ ਨਾ, ਪਟਾਸ ਦਾ ਤੇ ਨੀ ਲੱਗਦਾ ਕਿਤੇ?
ਨਹੀਂ ਨਹੀਂ, ਪਟਾਸ ਦਾਣਿਆਂ ਦਾ ਲੱਗੂਗਾ।
ਅੱਛਾ, ਚਲੋ ਫਿਰ ਠੀਕ ਹੈ। ਉਰੇ ਆ ਓਏ, ਇੱਧਰ ਆਓ।
ਇਹ ਸਾਰਿਆਂ ਨਾਲ ਅਲੱਗ ਹੀ ਲੱਗੂਗਾ, ਵੇਖੀਂ।
ਆ ਜਾਓ, ਆ ਜਾਓ, ਆ ਜਾਓ। ਇੱਧਰ ਆ ਓਏ।
ਕਣਕ ਦਾ ਦਾਣਾ ਮੋਟਾ ਹੈ ਯਾਰ।
ਹਾਂ, ਦਾਣੇ ਤਾਂ ਵਧੀਆ ਨੇ।
ਠੀਕ ਹੀ ਹੈ।
ਤੇ ਆਂਹਦਾ ਢੇਰ ਲੱਗੂਗਾ। ਮੈਂ ਪਟਾਸ ਦਾ ਕਿ ਦਾਣਿਆਂ ਦਾ ਕਿ? ਔਰ ਇਹ ਆਖੀਂ ਕੋਈ ਇਹਨੂੰ ਘੱਟ ਕਰ।
ਪਟਾਸ ਨੂੰ ਕੀ ਕਰਨਾ, ਪਟਾਸ ਚੁੱਕ ਕੇ ਡੰਗਰਾਂ ਨੂੰ ਮਾਰਾਂਗੇ।
ਹਾਂ, ਸਹੀ ਗੱਲ ਹੈ। ਹੁਣ ਰੇਹ ਘਟਾਈ ਨਾ, ਰੇਹ ਜ਼ਿਆਦਾ ਸੀ। ਰੇਹ ਘਟਾ ਤੀ ਸੀ ਨਾ ਹੁਣ।
ਆਹੋ।
ਰਾਣਾ, ਤੂੰ ਵੀ ਕੋਈ ਬੋਲ ਹੈ ਤਾਂ ਆਪਾਂ ਮੈਂ ਸੌ ਹੀ ਪਾਈ ਵੀਡੀਓ ਚ ਕੋਈ ਰਾਣਾ ਕਿਉਂ ਨਹੀਂ ਬੋਲਦਾ?
ਖੋਲ ਕੇ ਲੈ ਗਏ।
ਹਾਂ, ਤੇਰਾ ਹੀ ਕੀ ਗਵਾਇਆ, ਮਾੜਾ ਬੋਲ।
ਇਹਨੂੰ ਬਾਈ ਨੂੰ ਮਸ਼ੀਨਾਂ ਪਰ ਥੋੜ੍ਹੀ ਜਿਹੀ ਜਾਣਕਾਰੀ ਬਈ।
ਬੋਲ ਮਾੜਾ ਮੋਟਾ, ਇਹਦਾ ਆਪਾਂ ਕੀ ਗਵਾਇਆ, ਦੱਸੀਂ ਇੱਕ ਵਾਰੀ।
ਕੀ ਗੱਲ ਮਹਾਰਾਜ, ਕੋਈ ਟੈਨਸ਼ਨ ਨਹੀਂ ਹੈ?
ਦੱਸ, ਕੋਈ ਟੈਨਸ਼ਨ ਤਾਂ ਨਹੀਂ ਹੈਗੀ। ਇੱਧਰ ਮੂੰਹ ਕਰਨ ਵਾਲੇ, ਕੈਮਰੇ ਵੱਲ ਮੂੰਹ ਕਰ। ਕੀ?
ਅੱਛਾ।
ਆਂਹਦਾ ਟੈਨਸ਼ਨ ਨਹੀਂ ਹੈਗੀ।
ਅੱਛਾ, ਫਿਰ ਦਿਲ ਖੁਸ਼ ਰਹਾ ਹੈ।
ਹਾਂ।
ਕਿਤੇ ਇਹਦੀ ਟੈਨਸ਼ਨ ਪਾਈ ਫਿਰ ਮੈਂ ਬਾਈ ਗੱਟਾ ਮੇਰੇ।
ਇਹ ਟੈਨਸ਼ਨ ਮੈਂ ਦੱਸਾਂ ਇਹਨੂੰ ਕਾਹਦੀ ਏ? ਇਹਨੂੰ ਟੈਨਸ਼ਨ ਇਹ ਆ ਕਿ ਇਹ ਅੱਜ ਵੱਢ ਜਾਣਗੇ ਤੇ ਅਸੀਂ ਲੇਟ ਹੋ ਗਏ ਨਾ, ਪਹਿਲਾਂ ਲਾ ਲਈ ਮਸ਼ੀਨ ਆਪਦੇ। ਇਹਨੂੰ ਟੈਨਸ਼ਨ ਇਹੀ ਆ।
ਇਧਰੋਂ ਵੱਢ ਕੇ ਤੇਰੇ ਵੱਲ ਆ ਜਾਂਦੇ।
ਠੀਕ ਹੈ ਰਾਣਾ, ਇੱਧਰ ਮੂੰਹ ਕਰਨਾ। ਇੱਥੇ ਇਹਦੇ ਨਾਲ ਖੜੋ ਬਾਈ ਦੇ।
ਮੇਰੇ ਤਾਂ ਹੁਣ ਲੈ।
ਸੁਣਾ।
ਆਈਂ ਹੁੱਕੀ ਤੋਂ ਜਾਈ ਸ਼ੀਲਡ ਖੋਲ੍ਹ ਲਈ ਜਾਂਦੀ।
ਕਿੰਦੀ?
ਝਾੜੂ ਦੀ।
ਸ਼ੀਲਡ ਖੋਲ੍ਹ ਲਓ, ਜਾਓ।
ਮਾੜੀ ਮੋਟੀ ਸਰਦਾਰ ਮਸ਼ੀਨ ਤੇ ਰੱਖਦਾ ਨਹੀਂ, ਤੈਨੂੰ ਪਤਾ ਹੀ ਹੈ।
ਖੋਲ੍ਹ ਲਓ, ਖੋਲ੍ਹ ਲਓ ਸ਼ੀਲਡ, ਜਾਓ। ਇਹ ਰਾਹ ਨੂੰ ਕੰਪਲੀਟ ਕਰਨੀ ਹੈ। ਕਿਵੇਂ? ਲੈ ਜਾਓ। ਹਾਂ। ਨਹੀਂ, ਇੰਨੀ ਤੋਰੀ, ਇਹ ਕੰਮ ਥੋੜ੍ਹਾ ਲੱਗੇ ਰਹਿਣਾ ਆਪਾਂ। ਕੋਈ ਤੋਰਾਂਗੇ ਮਾੜੀ ਮੋਟੀ ਤਾਂ ਹੀ ਹੈ। ਕਿਵੇਂ? ਇਹ ਬੰਦੇ ਕਹਿੰਦੇ ਆ ਇੰਨੀ ਨੀ ਤੋਰੀ ਫਿਰੇ, ਇੰਨੀ ਨੀ ਆਪਾਂ ਕਿੰਨੇ, ਇੰਨੀ ਨੀ, ਇੰਨੀ ਮਾੜੀ ਭਜਾਣੀ ਪੈ ਗਈ ਨਾ। ਹਾਂ, ਨਹੀਂ, ਇਹ ਤਾਂ ਇੰਨੀ ਨੀ ਤੋਰਾ, ਇੰਨੀ ਨਾਲ ਤਾਂ ਆਪਾਂ 100 ਕਿੱਲਾ ਵੱਢ ਪਹਿਲਾਂ ਆਪਾਂ ਲਾਈ ਲਈ ਫਿਰਦਾ।
ਦੂਜੇ ਲਾਉ ਚ ਰੱਖਿਆ। ਦੂਜੇ ਲਾਉ ਚ ਰੱਖ।
ਇੱਧਰ ਗੱਲ ਹੋਣੀ।
ਹਾਂ।
ਹਾਂ, ਦੂਜਾ ਮੈਨੂੰ ਰੱਖਣਾ ਹੀ ਜਗ੍ਹਾ।
ਕਿਹਨੂੰ?
ਇਹਨੂੰ ਜੱਸੀ ਨੂੰ, ਇਹ ਪਹਿਲਾਂ ਚਲਾ।
ਉਹ ਸ਼ੀਤਾ ਡਿਪੈਂਡ ਕਰੇਗਾ ਕਿਹਨੂੰ ਰੱਖਣਾ ਤੂੰ।
ਯਾਰ ਮੈਂ
ਤੂੰ ਰਾਣਾ ਜੇ ਮੂੰਹ ਨਹੀਂ ਨਾ ਇੱਧਰ ਕਰਨਾ ਤੇ ਅੱਗੋਂ ਵੀ ਨਾ ਕਰ ਕੈਮਰੇ ਦੇ, ਚਿੱਬਾਂ ਮਾਰੀ ਜਾਂਦੇ ਵਿੱਚ।
ਇਹਦੇ ਤੇ ਰਹਿਣਾ ਹੈ।
ਹਾਂ।
ਇਹ ਨਾ ਪਹਿਲਾਂ ਇਹ ਰਹਿੰਦਾ ਰਹਿਣਾ, ਮੈਨੂੰ ਨਹੀਂ ਆਉਂਦਾ ਭੇਦ, ਜੇ ਮੈਨੂੰ ਕੱਲੇ ਨੂੰ।
ਭੇਦ ਵੀ ਕਿਹੜਾ ਤੂੰ ਆਗਾ ਉੱਥੇ ਸੇਮੀਆਂ ਵੱਟਣੀ ਵੀ ਮਸ਼ੀਨ ਚਲਾਣੀ। ਉੱਤੇ ਸੀਟ ਤੇ ਆਂਹਦਾ ਮੈਨੂੰ ਆਂਹਦਾ ਭੇਤ ਨਹੀਂ ਹੈਗਾ। ਇਹ ਹੈ ਡਰਾਈਵਰ, ਆਂਹਦਾ ਮੈਨੂੰ ਮਸ਼ੀਨ ਦਾ ਭੇਤ ਨਹੀਂ ਹੈਗਾ। ਇਹਨੂੰ ਪੁੱਛੀਂ ਮਾੜਾ। ਇਹਦੇ ਬਾਰੇ ਕੀ ਕਹਿਣਾ ਆਪਣਾ?
ਇਹ ਵੀ ਇਹ ਜੇ ਇਹਨਾਂ ਚਿਰ ਐਵੇਂ ਨਾ ਕੱਢ ਲਿਆ ਮਸ਼ੀਨ।
ਅਲੱਗ ਅਲੱਗ ਮਸ਼ੀਨਾਂ ਚਲਾ
ਪਹਿਲਾਂ ਮੈਂ ਚਲਾਉਂਦਾ ਰਿਹਾ ਮਸ਼ੀਨ, ਠੀਕ ਹੈ ਜੀ।
ਅੱਛਾ।
ਮੈਨੂੰ ਹਿਸਾਬ ਤੇ ਇਹਨੂੰ ਵੀ ਹਿਸਾਬ ਆ ਜਾਣਾ, ਆਹ ਗੱਲ ਅਸੀਂ ਦੋਵੇਂ
ਦੋ ਦਿਨ ਛੱਡ ਦੇਵੀਂ।
ਪਰ ਹੱਥ ਮਿਟ ਜਾਂਦੇ ਕਈ ਗੱਡੀ ਦੇ।
ਹਾਂ, ਹੱਥ ਉਹਨੂੰ ਮੇਰਾ ਰਚੇ ਕਈਆਂ ਕਿਹਾ ਉਹ ਮਸ਼ੀਨ ਉੱਥੇ।
ਇਹ ਆਂਹਦਾ ਮੇਰਾ ਹੱਥ ਰਚਿਆ ਪਿਆ।
ਹਾਂ, ਠੀਕ, ਹੁਣ ਇਹਦੇ ਤੇ ਰਚਾ
ਮੇਰਾ।
ਬਾਕੀ ਆਪਣਾ ਕਰਮਾਂ ਵਾਲੀ ਮਸ਼ੀਨ ਦਾ ਜਿਹੜਾ ਪਹਿਲਾ ਦਿਨ ਆ, ਆਪਣੇ ਸ਼ੁਰੂਆਤ ਕੀਤੀ ਆ, ਮਹੂਰਤ ਲਾਉਣੀ ਰਾਣੇ ਦੇ ਸੀ ਤੇ ਆਪਾਂ ਕਿਹਾ ਦਾਣੇ ਘਰੇ ਲਾਹਣੇ, ਹਾਂ, ਘਰੇ ਲਾਹੁਣ ਕਰਕੇ ਆਪਾਂ ਸ਼ੁਰੂਆਤ ਆਪਣੇ ਕਰਤੀ ਆ।
ਰਾਣਿਆ, ਰਾਣਿਆ।
ਰਾਣਾ ਬੋਲਦਾ ਹੀ ਨਹੀਂ।
ਰਾਣੇ ਦੀ ਮਾਂ ਨੇ ਰਾਣਾ ਹੀ ਜੰਮਿਆ।
ਹਾਂ, ਸਹੀ ਗੱਲ ਏ। ਐਵੇਂ ਤਾਂ ਨੀ ਚਾਰਜ ਫਿਰ ਰਾਣਾ ਰਾਣਾ ਹੋਈ ਫਿਰਦੀ।
ਹਾਂ, ਰਾਣਾ ਰਾਣਾ ਹੋਈ ਹੈ।
ਸਾਡਾ ਫੈਸਲਾ ਕਰ।
ਉਹ ਰਾਣਾ ਨਹੀਂ ਹੈ, ਅਸੀਂ ਤੈਨੂੰ ਆਪਦਾ ਵੱਖਰਾ ਰਾਣਾ ਹੈ।
ਇਹ ਤੂੰ ਰਾਣਾ ਹੈ।
ਹਾਂ।
ਉਹ ਨਹੀਂ ਰਾਣਾ ਹੈਗਾ।
ਠੀਕ ਆ, ਅੱਜ ਬਾਬੇ ਨੂੰ ਵੀ MP ਵਾਲੀ।
ਉਹ ਗਏ ਲੈ ਕੇ ਚੱਲੇ ਆਣਾ।
ਮੇਰੀ ਗੱਲ ਸੁਣ ਬੱਟੂ।
ਅੱਛਾ, MP।
ਦੱਸ। ਕਾਹਦਾ ਫੈਸਲਾ? ਤੂੰ ਸ਼ੀਲਡ ਲਾਓ ਚੱਲ ਕੇ, ਫੈਸਲਾ ਤੁਹਾਡਾ ਮੈਂ ਕਰਾਣਾ। ਵਰਮਾ ਲਾ, ਇਹ ਪਹਿਲੇ ਜੈਕ ਲਾ ਕੇ ਟਾਇਰ ਲਾਓ ਪਹਿਲੋਂ। ਜਾਓ। ਇਹਦਾ।
ਪਹਿਲਾਂ ਪਿੰਡ 'ਚ ਘਰ ਸੀ ਤੁਹਾਡਾ?
ਜਾਓ।
ਪਹਿਲਾਂ ਇੱਕ ਸਾਥ ਵੀ ਇਹ ਮਸ਼ੀਨ ਰਹਿ ਜਾਂਦੇ।
ਚੱਲ ਰਹਿ ਜਾ ਜੀ, ਰਹਿ ਜੀ, ਰਹਿ ਜੀ, ਰਹਿ ਜੀ। ਚਲੋ।
ਹੁਣ ਇੱਧਰ ਵੇਖ ਲੈ, ਹੁਣ ਲੈ ਬੈਠੀ।
ਚਲੋ, ਉਹ ਮਸ਼ੀਨ ਤੇ ਤਰਾਜ਼ਗੀ ਕਾਹਦੀ ਏ? ਤਰਾਜ਼ਗੀ।
ਭਰਾਵਾ, ਉਹ ਨਹੀਂ ਚੱਲਦੀ ਯਾਰ।
ਕਿਉਂ ਨਹੀਂ ਚੱਲਦੀ? ਥੱਲੇ ਰੱਖਿਆ ਮਾੜਾ ਜਿਹਾ।
ਖਿੱਚ ਕੇ ਰੱਖ ਮਾੜਾ ਜਿਹਾ। ਦੂਜਾ ਲੋ ਰੱਖ। ਇਹ ਕਿੱਲੇ ਚ ਵਾੜੀ?
ਕਿੱਲੇ ਘੱਟ ਏ ਥਾਂ ਥੋੜਾ ਜਿਹਾ।
ਅੱਛਾ। ਇਹ 6 ਕਨਾਲਾਂ?
ਹਾਂ। ਮਿਲ ਗਿਆ?
ਹਾਂ, ਮਿਲ ਗਿਆ।
ਖੁਸ਼ ਹੋਣਾ, ਬਾਗੋ ਬਾਗ।
ਖੁਸ਼ ਹਾਂ, ਬਾਗੋ ਬਾਗ।
ਰਾਣੇ ਕੋਲੋਂ ਕੁਝ ਮਿਲਿਆ ਗੱਫਾ ਕਿ ਨਹੀਂ?
ਦੇਤਾ ਨੇ।
ਰਾਣੇ ਨੇ ਵੀ ਦੇਤਾ?
ਦਿੱਤਾ ਨੇ।
ਹੁਣ ਖੁਸ਼ ਹੋ, ਹੁਣ ਹੋਰ ਤਾਂ ਨਹੀਂ ਕਿਤੇ ਜਾਣਾ ਅੱਗੇ?
ਹੋਰ ਕਿਤੇ ਨਹੀਂ, ਘਰ ਚਲੇ ਆਣ ਗੁਰੂ ਸਾਹਿਬ, ਇੱਥੋਂ ਤੁਹਾਡੇ ਕੋਲ।
ਚਲੋ, ਬੋਹਣੀ ਤੇਰੀ ਵੀ ਚੰਗੀ ਹੋ ਗਈ, ਸਾਡੀ ਵੀ ਚੰਗੀ ਹੋ ਗਈ, ਹਨਾ?
ਮਿਹਰ ਕਰੇ, ਤੇਰੇ ਕਾਰੋਬਾਰ ਚੱਲਦੇ ਰਹਿਣ, ਸੱਚੇ ਪਾਤਸ਼ਾਹ ਇਦੂੰ ਵੀ ਜ਼ਿਆਦੀਆਂ ਕਿਰਪਾਈਨਾਂ ਕਰੇ।
ਨਹੀਂ, ਉਹ ਤਾਂ ਕੋਈ ਇੰਨੇ ਕਰਵੇ ਨਾ ਆਪਣੇ ਕੋਲ ਸਾਂਭਣੇ ਨਹੀਂ। ਹਾਂ। ਹੋਰ ਕੋਈ ਸੁੱਖ ਦੇ, ਹੋਰ ਕੋਈ ਦਿੱਤੀ ਆਪਾਂ ਨੂੰ ਵਾਰ ਹੈ।
ਤੈਨੂੰ ਪੁੱਤ ਦੇਵੇ।
ਅੱਛਾ, ਪੁੱਤ ਤਾਂ ਹੈਗਾ ਗੁਰੂਆ ਮੇਰੇ ਕੋਲੇ। ਓਏ ਮੇਰੀ।